ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਸੀ ਬਾਬਾ ਜੀ ਦੀਆਂ ਫੋਟੋਆਂ ਸਾਫ਼ ਕਰਨ ਅਤੇ ਬਾਕੀ ਪਹਿਲਾਂ ਵੀ ਕਈ ਵਾਰੀ ਕਰ ਲਈਆਂ, ਫਿਰ ਹਨੇਰੀ ਨੂਰੀ ਜਦ ਆਈ ਜਾਂਦੀ ਆ, ਫਿਰ ਮਿੱਟੀ ਪੈ ਜਾਂਦੀ ਆ। ਇਹਦੇ ਕਰਕੇ ਮੈਂ ਕਿਹਾ ਚੱਲ ਸੁੰਬਰਨ ਤੋਂ ਪਹਿਲਾਂ ਆਪਾਂ ਪਹਿਲਾਂ ਬਾਬਾ ਜੀ ਦੀਆਂ ਸਾਰੀਆਂ ਫੋਟੋਆਂ ਸਾਫ਼ ਕਰ ਦਈਏ, ਬਾਕੀ ਕੰਮ ਆਪਾਂ ਫੇਰ ਕਰਾਂਗੇ। ਲਓ ਜੀ, ਆਪਾਂ ਬਾਬਾ ਜੀ ਦੀਆਂ ਫੋਟੋਆਂ ਸਾਫ਼ ਕਰਤੀਆਂ ਸੀਗੀਆਂ। ਫਿਰ ਮੈਂ ਇੱਧਰ ਰਸੋਈ 'ਚ ਆ ਗਈ। ਮੈਂ ਕਿਹਾ ਚੱਲ ਪਹਿਲਾਂ ਗੱਠੇ ਵੀ ਸਾਫ਼ ਕਰ ਦਿੰਦੀ ਹਾਂ ਅਤੇ ਕਾਫੀ ਮਿੱਟੀ ਹੋਈ ਪਈ ਸੀ ਗੱਠਿਆਂ 'ਚ, ਮਿੱਟੀ ਜਿਹੀ ਸੀਗੀ, ਕਿਉਂਕਿ ਆਪਾਂ ਜਦੋਂ ਪੱਟੇ ਆ ਉਦੋਂ ਮਾੜੀ ਜਿਹੀ ਗਿੱਲ ਜਿਹੀ ਸੀਗੀ, ਕਿਉਂਕਿ ਫਿਰ ਸੁੱਕੇ 'ਚ ਪੱਟ ਨਹੀਂ ਹੁੰਦੇ ਗੱਠੇ। ਫਿਰ ਜੇ ਆਪਾਂ ਗੱਠੇ ਸੁੱਕੇ 'ਚ ਪੱਟਣ ਲੱਗਦੇ ਹਾਂ ਤਾਂ ਫਿਰ ਭੁੱਕਾਂ ਹੀ ਪੱਟ ਹੁੰਦੀਆਂ, ਗੱਠੇ ਨਹੀਂ ਪੱਟ ਹੁੰਦੇ। ਇਹਦੇ ਕਰਕੇ ਮਾੜੀ ਜਿਹੀ ਗਿੱਲ ਸੀਗੀ ਵੀ ਮਿੱਟੀ ਵੀ ਲੱਗੀ ਸੀ ਗੱਠਿਆਂ ਨੂੰ। ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਗੱਠੇ ਸਾਫ਼ ਕਰ ਲੈਂਦੇ ਹਾਂ, ਭੁੱਕਾਂ ਵੱਢ ਲੈਂਦੇ ਗੱਠਿਆਂ ਦੀਆਂ ਅਤੇ ਬਾਕੀ ਫਿਰ ਮਗਰੋਂ ਸੁੰਬਰ ਲਵਾਂਗੇ। ਲਓ ਜੀ, ਆਪਣਾ ਗੱਠਿਆਂ ਦਾ ਵੀ ਉੱਧਰ ਨਿਬੜ ਗਿਆ ਸੀਗਾ ਅਤੇ ਬਾਕੀ ਆਪਾਂ ਝਾੜੂ ਵੀ ਲਾ ਲਿਆ ਸੀਗਾ ਅਤੇ ਝਾੜੂ ਲਾ ਕੇ ਫਿਰ ਮੈਂ ਲੱਗ ਗਈ ਪੋਚਾ ਲਾਉਣ। ਲਓ ਜੀ, ਆਪਣਾ ਕਮਰਿਆਂ 'ਚ ਵੀ ਪੋਚਾ ਲੱਗ ਗਿਆ ਸੀਗਾ ਅਤੇ ਬਰਾਂਡੇ 'ਚ ਵੀ ਪੋਚਾ ਲਾਤਾ ਸੀਗਾ। ਫਿਰ ਮੈਂ ਆ ਗਈ ਰਸੋਈ 'ਚ। ਫਿਰ ਮੈਂ ਰਸੋਈ 'ਚ ਵੀ ਪੋਚਾ ਮੈਂ ਕਿਹਾ ਚੱਲ ਲਾ ਦਿੰਦੀ ਹਾਂ ਵੀ ਆਪਾਂ ਮਤਲਬ ਕਿ ਰੋਟੀ ਪਾਣੀ ਦਾ ਫਿਰ ਮਗਰੋਂ ਕਰ ਲਾਂਗੇ। ਅਤੇ ਬਾਕੀ ਅੱਗੇ ਤਾਂ ਕਈ ਵਾਰੀ ਮੈਂ ਫਿਰ ਖੜ੍ਹ ਕੇ ਪੋਚਾ ਲਾਉਂਦੀ ਹਾਂ, ਵੈਂਪਰ ਨਾਲ ਲਾਉਂਦੀ ਹਾਂ। ਅੱਜ ਫਿਰ ਮੈਂ ਸਾਰੇ ਬੈਠ ਕੇ ਹੀ ਪੋਚਾ ਲਾਤਾ, ਕਿਉਂਕਿ ਫਿਰ ਰਸੋਈ 'ਚ ਤਾਂ ਮੈਂ ਹਮੇਸ਼ਾ ਬੈਠ ਕੇ ਹੀ ਪੋਚਾ ਲਾਉਂਦੀ ਹਾਂ, ਕਿਉਂਕਿ ਫਿਰ ਕਈ ਵਾਰੀ ਦਾਲ ਦੂਲ ਡੁੱਲੀ ਡੁੱਲੀ ਹੁੰਦੀ ਆ। ਇਹਦੇ ਕਰਕੇ ਵੀ ਬੈਠ ਕੇ ਰਸੋਈ 'ਚ ਪੋਚਾ ਚੰਗੀ ਤਰ੍ਹਾਂ ਲੱਗ ਜਾਂਦਾ। ਅਤੇ ਅੱਜ ਫਿਰ ਮੈਂ ਕਮਰਿਆਂ 'ਚ ਵੀ ਬੈਠ ਕੇ ਹੀ ਪੋਚਾ ਲਾਤਾ। ਚਲੋ ਜੀ, ਆਪਾਂ ਹੁਣ ਪੋਚਾ ਲਾ ਲਈਏ।
ਲਓ ਜੀ, ਪੋਚਾ ਆਪਣਾ ਲੱਗ ਗਿਆ ਸੀਗਾ। ਫਿਰ ਥੋੜ੍ਹਾ ਜਿਹਾ ਦਹੀਂ ਪਿਆ ਸੀਗਾ, ਮੈਂ ਕਿਹਾ ਚੱਲ ਲੱਸੀ ਬਣਾ ਲੈਂਦੀ ਹਾਂ। ਵੈਸੇ ਤਾਂ ਕਈ ਵਾਰੀ ਲਾਈਟ ਵਾਲੀ ਮਧਾਣੀ ਲਾ ਲੈਂਦੀ ਹਾਂ, ਅੱਜ ਦਹੀਂ ਥੋੜ੍ਹਾ ਸੀਗਾ, ਮੈਂ ਕਿਹਾ ਚੱਲ ਹੱਥ ਨਾਲ ਆਪਾਂ ਲੱਸੀ ਬਣਾ ਲੈਂਦੇ ਹਾਂ। ਲਓ ਜੀ, ਲੱਸੀ ਆਪਾਂ ਰਿੜਕ ਲਈ ਸੀਗੀ ਅਤੇ ਹੁਣ ਮੈਂ ਲੱਗ ਗਈ ਸੀਗੀ ਸਬਜ਼ੀ ਚੀਰਨ ਅਤੇ ਬਾਕੀ ਮੈਂ ਕਿਹਾ ਚੱਲ ਹੁਣ ਸਬਜ਼ੀ ਚੀਰ ਲੈਂਦੀ ਹਾਂ। ਆਪਾਂ ਅੱਜ ਬਣਾਵਾਂਗੇ ਟਿੰਡੋ। ਲਓ ਜੀ, ਹੁਣ ਆਪਾਂ ਸਬਜ਼ੀ ਚੀਰ ਲਈਏ। ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।